ਹੈਲੋ ਜੀ, ਸਤਿ ਸ੍ਰੀ ਅਕਾਲ ਜੀ। ਆ ਦਿਲ ਟੁੱਟਾ ਰਸਤਾ ਹਿੱਲਦਾ ਜਾਂਦਾ ਬੰਦਾ, ਸਤਿ ਸ੍ਰੀ ਅਕਾਲ ਵੀ ਨਹੀਂ ਬੁਲਾ ਦਿੰਦੀ। ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ ਤੁਹਾਡਾ Barn family vlogs ਵਿੱਚ। ਹੋਰ ਸੁਣਾਓ ਜੀ, ਸਾਰੇ ਕਿਵੇਂ ਹੋ? ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਹੋਵੋਗੇ, ਆਪਣੇ ਆਪਣੇ ਘਰਾਂ ਵਿੱਚ ਤੰਦਰੁਸਤ ਹੋਵੋਗੇ, ਰਾਜੀ ਖੁਸ਼ੀ ਹੋਵੋਗੇ। ਹਾਂਜੀ, ਇੱਧਰ ਮਿਲੋ ਸਰਦਾਰ ਸਾਹਿਬ ਜੀ ਨੂੰ, ਇਹ ਸਲੂਟੇ ਮਾਰਦੇ ਨੇ। ਉਧਰ ਦੇਖੋ ਬੱਚਾ ਪਾਰਟੀ, ਕਿਉਂਕਿ ਸਾਨੂੰ ਨਾ ਦਿਖਾਇਓ। ਤੇ ਅਸੀਂ ਚੱਲੇ ਆ ਜੀ ਹੁਣ ਖੰਨੇ ਨੂੰ। ਖੰਨੇ ਇੱਕ ਤਾਂ ਕੱਲ ਨੂੰ ਲੱਗਣੀ ਆ ਸਾਂਝੀ, ਮਤਲਬ ਕਿ ਬਰੋਟੇ ਲੱਗਣੇ ਆ। ਇੱਕ ਮੈਂ ਉਹ ਇਸ ਵਾਰ ਟਰੇ ਜਿਹੀ ਲਿਆਉਣੀ ਆ ਹਨਾ, ਫੋਟੋ ਜਿਹੀ ਉਹ ਜਿਹੜੀ ਬਣੀ ਹੁੰਦੀ ਆ ਉਹ ਲਿਆਵਾਂਗੇ, ਉਹੀ ਠੀਕ ਰਹਿੰਦੀ ਆ ਉਹ ਕੰਧਾਂ ਲਬੇੜਨ ਨਾਲੋਂ ਤਾਂ। ਤੇ ਇੱਕ ਲੈ ਕੇ ਆਉਣੀ ਆ ਸਾਂਝੀ, ਤੇ ਬਾਕੀ ਥੋੜੀ ਬਹੁਤ shopping ਹੋਰ ਕਰਨੀ ਆ। ਜੇ ਮੈਨੂੰ ਕੋਈ ਸੂਟ ਪਸੰਦ ਆਇਆ, ਵਿਚਾਰੇ ਗਿਰ ਗਿਆ ਲੱਗਦਾ ਨਾ, ਕੱਪੜੇ ਪਾਟ ਗਿਆ ਉਹਦੇ। ਜੇ ਮੈਨੂੰ ਕੋਈ ਇੱਕ ਉਹ ਪਸੰਦ ਆ ਗਿਆ ਸੂਟ ਸਾਟ, ਫਿਰ ਉਹ ਦੇਖਾਂਗੇ। ਤੇ ਉਹ ਸੂਟ ਭਾਈ ਮੇਰੇ ਘਰ ਵਾਲਾ ਨਹੀਂ ਦਵਾਉਂਦਾ ਮੈਨੂੰ ਕੁਛ ਵੀ, ਮੈਨੂੰ ਕੋਈ ਚੀਜ਼ ਨਹੀਂ ਦਵਾਉਂਦਾ ਹੈਗਾ ਉਹ। ਹੁਣ ਮੈਂ ਆਪਣੇ ਪੈਸੇ ਜਿਹੜੇ ਸੇਵ ਕੀਤੇ ਹੋਏ ਸੀ ਰੱਖੜੀਆਂ ਦੇ, ਰੱਖੜੀਆਂ ਵਾਲੇ ਕੰਮ ਮੇਰੀਆਂ ਭੈਣਾਂ ਬਚਾ ਕੇ ਰੱਖਿਆ ਕਰੋ, ਐਵੇਂ ਨਾ ਖਰਚ ਲਿਆ ਕਰੋ। ਜਦੋਂ ਚੌੜ ਚੌੜ 'ਚ ਵੀ ਰੱਖੜੀ ਵਾਲੇ ਪੈਸੇ ਆ, ਜਦੋਂ ਕੋਈ ਵਧੀਆ ਚੀਜ਼ ਆਉਂਦੀ ਹੁੰਦੀ, ਕੋਈ ਫੰਕਸ਼ਨ ਆਉਂਦਾ ਹੁੰਦਾ ਨਾ, ਉਦੋਂ ਖਰਚਿਆ ਕਰੋ। ਹੁਣ ਜਿਵੇਂ ਮੂਹਰੇ ਰੱਖੜੀਆਂ ਆ ਰਹੀਆਂ, ਸੌਰੀ ਕਰਵਾ ਚੌਥ ਆ ਰਿਹਾ ਹਨਾ, ਤੇ ਹੁਣ ਆਪਾਂ ਨੂੰ ਜ਼ਰੂਰਤ ਆ, ਹੁਣ ਆਪਾਂ ਨੇ ਉਹ ਖਰਚ ਲੈਣੇ ਆ ਹਨਾ। ਤੇ ਇੱਧਰ ਦੇਖੋ, ਆਹ ਸ਼ੀਸ਼ੇ ਦੇ ਉੱਤੇ ਕੀ ਕੀਤਾ ਹੋਇਆ ਆ, ਇੱਧਰ ਦੇਖਿਓ, ਕਿਹਨੇ ਤੁਸੀਂ
ਸਾਫ ਕਰ ਲਿਆ ਸੀ ਅੱਜ, ਸਾਰੀਆਂ ਢੇਰ
ਹੈ ਚਰੇਟਾ ਸਾਰਾ ਦਿਨ ਮੂੰਹ ਚ ਟੌਫੀਆਂ।
ਫਿਲਮ ਲੱਗੀ ਹੋਈ ਹੈ, ਫਿਲਮ ਤੇ ਝਰੀਟਾਂ ਪਈ।
ਤੁਸੀਂ ਕਰੀਆਂ ਦੀ
ਸਾਫ ਕਰਦਾ ਸੀ ਮੈਂ ਸ਼ੀਸ਼ਾ, ਫਿਲਮ ਲੱਗੀ ਹੋਈ ਆ, ਮੈਂ ਫਿਲਮ ਤੇ ਪੈ ਗਈਆਂ ਝਰੀਟਾਂ।
ਫੇਰ ਤੇ ਹੁਣ ਇਹ ਉਤਰਨਗੇ ਕਿਵੇਂ?
ਉਤਰਦੀਆਂ ਨਹੀਂ, ਫਿਲਮ ਨਵੀਂ ਨਵੀਂ।
ਬਸ ਨਵਾਂ ਖਰਚਾ ਸ਼ੁਰੂ। ਤੇ ਬਾਕੀ ਹੁਣ ਦੇਖਦੇ ਆਂ ਜੀ ਖੰਨੇ ਜਾ ਕੇ ਕੀ ਪਸੰਦ ਆਉਂਦਾ ਆ। ਤੇ ਮੇਰਾ ਮੂੰਹ ਦੇਖੋ ਸੁੱਜਿਆ ਪਿਆ, ਪਤਾ ਨਹੀਂ ਕਾਹਤੇ ਇਹ ਸਵੇਰ ਦਾ। ਅੱਜ ਮੈਂ ਤਾਂ ਉੱਠ ਵੀ ਨਹੀਂ ਹੋ ਰਿਹਾ ਹੈਗਾ, ਅੱਜ ਮੈਂ ਸਵੇਰ ਦੀ ਪਈਓ ਆ, ਨੀਂਦ ਆਈ ਜਾਂਦੀ ਆ, ਉੱਠ ਨਹੀਂ ਹੁੰਦਾ ਹੈਗਾ। ਤੇ ਆਹ ਲਾਸਟ ਟਾਈਮ ਦੇਖਿਓ ਕਿੰਨੇ ਵਜੇ ਦਾ ਆਪਣੇ ਪਿੰਡ ਤੋਂ ਬੱਸ ਨੂੰ ਆਉਣ ਦਾ? 6 ਵਜੇ ਹਨਾ। ਮੰਨ ਲਓ ਉੱਥੇ ਤੋਂ ਮੰਨ ਲਓ ਤੁਰਦੀ ਹੋਊਗੀ 5 ਵਜੇ ਤੁਰ, ਨਹੀਂ 5 ਤੋਂ ਘੰਟਾ ਲੱਗ ਗਿਆ, 5:30 ਤੁਰਦੀ ਹੋਊਗੀ ਲਾਸਟ ਟਾਈਮ।
5 ਵਜੇ।
ਤੇ ਆਹ ਦੇਖੋ ਜੀ ਸਾਡੇ ਪਿੰਡ ਵਾਲੀ ਬੱਸ ਇਹ ਖੰਨੇ ਤੋਂ ਆਈ ਆ, ਹੁਣ ਖੰਨੇ ਨੂੰ ਅਸੀਂ ਚੱਲੇ ਆ, ਖੰਨੇ ਤੋਂ ਆਈ ਆ।
ਤੇ ਮੈਂ ਉਦੋਂ ਲਿਆ, ਤੁਹਾਨੂੰ ਪਤਾ ਹੀ ਆ ਨਾ, ਮੈਂ ਕੱਪੜੇ ਨਹੀਂ ਲੈਂਦੀ ਹੁੰਦੀ ਆਪਣੀ ਮੰਮੀ ਤੋਂ, ਮੈਂ ਪੈਸੇ ਲੈ ਲੈਂਦੀ ਹੁੰਦੀ ਹਾਂ। ਫਿਰ ਮੈਨੂੰ ਐਂ ਹੁੰਦਾ ਵੀ ਮੈਂ ਕੱਪੜੇ ਆਪਣੀ ਪਸੰਦ ਤੇ ਲੈ ਲੂੰਗੀ, ਪੈਸੇ ਮੰਮੀ ਕੋਲੋਂ ਲੈ ਕੇ ਮੈਨੂੰ ਮੰਮੀ ਕੋਲੋਂ ਲੈ ਕੇ ਕਹਿੰਦਾ ਪੈਸੇ ਕੱਪੜੇ ਪਸੰਦ ਨਹੀਂ ਆਉਂਦੇ ਹੈਗੇ। ਫਿਰ ਮੈਂ ਆਪਣੀ ਮਰਜ਼ੀ ਨਾਲ ਲੈ ਲੈਂਦੀ ਹੁੰਦੀ ਹਾਂ। ਤੇ ਹੁਣ ਲੋੜ ਆ ਆਪਾਂ ਨੂੰ ਹਨਾ, ਹੁਣ ਆਪਾਂ ਚੱਲੇ ਆਪਣਾ ਲੈਣ। ਤੇ ਫਿਰ ਮੇਰੇ ਸਿਲਾਈ ਨਹੀਂ ਹੋਣਾ ਹੈਗੀ, ਕਿਉਂਕਿ ਕਿਤਾਬ ਉਹ ਵੀ ਨਹੀਂ ਆਈ ਜਿਹੜੀ ਹਨਾ ਕੁੜੀ ਆ ਜਿਹਤੋਂ ਮੈਂ ਸਿਲਾਈ ਕਰਾਉਣੀ ਆ, ਬਾਹਰ ਗਈ ਅਜੇ ਆਈ ਨਹੀਂ, ਦੇਖੋ ਕਦੋਂ ਤੱਕ ਆਉਂਦੀ ਆ ਉਹ। ਬਾਕੀ ਦੇਖਦੀ ਆ ਵੀ ਕਿਤੋਂ ਸਿਲਾਈ ਕਰਾਉਣੀ ਆ ਮੈਂ। ਬਾਕੀ ਮਿਲਣ ਤੇ ਪਹਿਲਾਂ ਮੈਨੂੰ ਸੋਹਣਾ ਜਿਹਾ ਸੂਟ ਮਿਲ ਜਵੇ, ਫਿਰ ਆਪਾਂ ਉਹ ਲੈ ਕੇ। ਤੁਸੀਂ ਕੋਈ ਗੱਲਬਾਤ? ਉਹਦਾ ਕਹਿੰਦਾ ਤੂੰ ਮੇਰੇ ਨਾਲ ਵਲੌਗ ਬਣਾਇਆ ਕਰ, ਮੇਰੇ ਨਾਲ ਵਲੌਗ ਚੱਲਣਗੇ ਤੇਰੇ ਮੇਰੇ ਨਾਲ।
ਇਹ ਕਹਿੰਦੇ ਇਹਨੇ ਹੁਣ ਇੱਕ ਗੱਲ ਕਹੀ ਆ ਵੀ ਰੱਖੜੀਆਂ ਦੇ ਪੈਸੇ। ਇਹਨੂੰ ਪੁੱਛੇ ਵੀ ਬੰਦਾ ਰੱਖੜੀਆਂ ਨੂੰ ਖਰਚਾ ਕੌਣ ਕਰਦਾ
ਖਰਚਾ ਹੋ ਕਰੇ ਫੋਨ।
ਹੈ? ਤੁਸੀਂ ਸਾਰੇ ਹੀ ਦੱਸਿਓ ਵੀ ਰੱਖੜੀਆਂ ਨੂੰ ਖਰਚਾ ਕੌਣ ਕਰਦਾ ਇਹ, ਹੈ ਨਾ ਜੀ? ਬੰਦਾ ਹੀ ਕਰਦਾ ਨਾ ਸਾਰਾ ਖਰਚਾ। ਇਹ ਬਸ ਜਿਹੜੇ ਰੱਖੜੀਆਂ ਵਾਲੇ ਇਹਨਾਂ ਨੂੰ ਪੈਸੇ ਮੈਂ ਉਹ ਲੈ ਕੇ ਲੁਕੋ ਕੇ ਰੱਖ ਲੈਣੇ ਨੇ। ਜਿਹੜੇ ਬੰਦਾ ਮਠਿਆਈਆਂ ਲੈ ਕੇ ਦਿੰਦਾ ਹੈ, ਰੱਖੜੀਆਂ ਨੂੰ ਲੈ ਕੇ ਸਾਰਾ ਕੁਝ ਦਿੰਦਾ, ਰੱਖੜੀਆਂ ਲੈ ਕੇ ਦਿੰਦਾ, ਮਠਿਆਈਆਂ ਲੈ ਕੇ ਦਿੰਦਾ, ਉਹ ਖਰਚਾ, ਉਹ ਪੈਸੇ ਵੀ ਮੋੜਨੇ ਚਾਹੀਦੇ ਨੇ ਫਿਰ ਬੰਦੇ ਨੂੰ।
ਉਹ ਨਹੀਂ ਮੁੜਦੇ ਹੈਗੇ, ਉਹ ਨਹੀਂ ਮੁੜਦੇ।
ਜੇ ਦਿੰਦਾ ਨਹੀਂਗਾ, ਜੇ ਜਨਾਨੀਆਂ ਆਪਣੇ ਪੈਸੇ ਲੈ ਲੈ ਕੇ ਯਾਰ ਜਵਾਕਾਂ ਦੇ ਪੈਸੇ ਜੇਬ 'ਚ ਤੇ ਬੰਦੇ ਦਾ ਖਰਚਾ ਜਿਵੇਂ ਮਰਜ਼ੀ ਕੋਈ ਨਾ, ਉਹ ਬੰਦੇ ਦੇ ਪੈਸੇ ਪੈਸੇ ਨਹੀਂ,
ਪਹਿਲਾਂ ਟੌਫੀ ਖਾ ਲਓ, ਮੂੰਹ ਚੋਂ ਟੌਫੀ ਕੱਢ ਲਓ।
ਬੰਦੇ ਦੇ ਪੈਸੇ।
ਉਹ ਤੁਹਾਡਾ ਹੁੰਦਾ, ਪੈਸਿਆਂ ਦਾ ਹੱਕ ਸਾਡਾ ਹੁੰਦਾ ਹੈ। ਤੇ ਬਾਕੀ ਅੱਜ ਮੇਰਾ ਪਤਾ ਨਹੀਂ ਕੀ ਹੋਇਆ ਪਿਆ, ਮੇਰੇ ਨਾ ਇੱਕ ਜੀ ਕਰਦਾ ਮੈਂ ਬੀਪੀ ਚੈੱਕ ਕਰਾ ਕੇ ਜਾਵਾਂ, ਮੈਂ ਥਾਇਰਾਇਡ ਚੈੱਕ ਕਰਾਉਣਾ। ਦੇਖੀ ਪਹਿਲਾਂ ਮੈਂ ਥਾਇਰਾਇਡ ਦਾ, ਦੇਖੋ ਮੈਂ ਤਾਂ ਬੁਰਾ ਹਾਲ ਹੁੰਦਾ ਜਾਂਦਾ ਹੈ। ਇੱਕ ਜੀ ਕਰਦਾ ਵੀ ਅਜੀਤ, ਇੱਕ ਜੀ ਕਰਦਾ ਵੀ ਅਜੀਤ ਡਾਕਟਰ, ਪਰ ਮੈਨੂੰ ਅਜੀਤ ਡਾਕਟਰ ਕੋਲ ਜਾਣ ਦਾ ਤਾਂ ਫਾਇਦਾ ਨਹੀਂ ਹੈਗਾ, ਕਿਉਂਕਿ ਜਿਹੜੀ ਮੈਨੂੰ ਆਹ ਪੇਟ ਦੀ ਪ੍ਰੋਬਲਮ ਆ ਨਾ, ਉਹ ਨਹੀਂ ਨਾ ਉਹਨੇ ਦੇਖਣੀ ਹੈਗੀ।
ਮੇਰਾ ਤਾਂ ਬੁਰਾ ਹਾਲ ਹੋਇਆ, ਮੈਂ ਤਾਂ ਬਹਿ ਵੀ ਨਹੀਂ ਹੁੰਦਾ ਢਿੱਡ ਕਰਕੇ।
ਇਹ ਤਾਂ ਲੀਵਰ ਵਗੈਰਾ ਕਿਡਨੀਆਂ ਵਗੈਰਾ ਵਾਲੇ ਕੋਲੇ ਜਾ ਹੋਊਗਾ, ਉਹ ਤਾਂ ਹਾਰਟ ਦਾ ਸਿਰਫ। ਤੇ ਆਹ ਚੈੱਕ ਕਰ ਲੈਂਦੇ। ਤੇ ਬਸ ਜੀ ਅਸੀਂ ਪਹੁੰਚ ਗਏ ਖੰਨੇ। ਇੰਨਾ ਕੁ ਸੀਗਾ ਸਾਡੇ ਘਰ ਦਾ ਟਾਈਮ ਲੱਗਦਾ ਖੰਨੇ ਆਉਣ ਨੂੰ। ਤੇ ਚਲੋ ਜੀ ਹੁਣ ਤੁਹਾਨੂੰ ਫੇਰ ਮਿਲਦੇ ਆਂ ਖੰਨੇ ਪਹੁੰਚ ਕੇ। ਹੁਣ ਖੰਨੇ ਪਹੁੰਚ ਗਏ ਅਸੀਂ, ਬਸ ਫੇਰ ਮਿਲਦੇ ਆ ਤੁਹਾਨੂੰ, ਦੇਖਦੇ ਹਾਂ ਕੀ ਕੀ ਲੈਂਦੇ ਆ। ਲਓ ਜੀ ਅਸੀਂ ਆ ਗਏ ਆ ਆਪਣੀ ਸੁਭਾਸ਼ ਮਾਰਕੀਟ, ਸੁਭਾਸ਼ ਬਾਜ਼ਾਰ 'ਚ।
ਮੇਰੇ ਸਮੈਲ ਆ ਗਈ।
ਛੋਟੀ ਛੋਟੀ ਸਮੋਸਿਆਂ ਦੀ। ਇਹ ਸਾਡਾ ਸੁਭਾਸ਼ ਬਾਜ਼ਾਰ ਆ ਜੀ, ਸੁਭਾਸ਼ ਬਾਜ਼ਾਰ।
ਅੱਗੇ ਪਾਪਾ ਆਪਾਂ।
ਅੱਜ ਰੌਣਕ ਜੀ ਕਿੰਨੀ ਘੱਟ ਆ ਨਾ। ਚਾਹੇ ਆ ਲੈ ਲਵਾਂ। ਚੁੱਪ ਕਰ। ਆ ਜਾਓ ਭਾਈ ਜੀ ਨੇ ਜਿਹਨੇ ਜਿਹੜਾ ਕੁਛ ਲੈਣਾ ਏ ਸੁਭਾਸ਼ ਬਾਜ਼ਾਰ ਦੇ ਵਿੱਚ ਆ ਚੁੱਕੇ ਆ ਆਪਾਂ। ਕੱਪੜਾ ਲੀੜਾ ਲੈਣਾ ਕਿਸੇ ਨੇ, ਜੁੱਤੀ ਜੱਤੀ, ਕਿਸੇ ਨੇ ਮੇਕਅਪ ਦਾ ਸਮਾਨ ਲੈਣਾ।
ਆ ਵੀ ਨਾ ਗਿਆ।
ਉਹਨਾਂ ਦੀ ਦੁਕਾਨ ਪਤਾ ਨਹੀਂ ਮੰਮਾ ਕਿੱਥੇ ਹੈ ਨਾ?
ਕਿਹਨਾਂ ਦੀ?
ਉਹਨਾਂ ਦੀ ਪਰ
ਤੇਰੇ ਬੜੇ ਬਲੌਗਰ ਹੋ ਗਏ ਤੇ ਬੜਾ।
ਪਰਫੈਕਟ ਪੁਆਇੰਟ ਖੰਨਾ
ਹਾਂ,
ਹੈ।
ਉਹ ਨਹੀਂ ਪਤਾ।
ਹੈ।
ਕਿਹੜੀ ਕਲਾਸ?
ਸੂਟ ਖਰਾਬ ਹੋ ਗਿਆ ਸੀ ਜਿਹੜਾ,
ਮੰਮੀ, ਕਿਹੜੀ ਕਲਾਸ, ਕਿਹੜੀ ਉਹ ਦੁਕਾਨ ਤੇ?
ਪਤਾ ਨਹੀਂ ਉਹ ਕਿਹੜੀ ਆ।
ਉਹਨਾਂ ਦੇ ਪਾਪਾ।
ਜੇ ਕਦੇ ਕੱਪੜੇ ਮੇਰੇ ਬਰਥਡੇ ਤੇ ਮੈਂ ਉੱਥੋਂ ਹੀ ਲੈਣੇ ਆ। ਇਹ ਜਾਣਾ ਨਹੀਂ ਹੈਗਾ ਇੱਥੇ।
ਕਿਹਨਾਂ ਦੇ? ਖਰਾਬ, ਬਾਅਦ ਚ ਚੱਲਦੇ ਆ। ਚਲੋ ਜੀ, ਹੁਣ ਮੈਂ ਤੁਹਾਨੂੰ ਸ਼ਾਪ ਤੇ ਹੀ ਜਾ ਕੇ ਮਿਲੂੰਗੀ। ਸੂਟ ਤਾਂ ਜੀ ਮੈਂ ਲੈ ਆਈ, ਪਰ ਮੇਰਾ ਪਰਿਵਾਰ ਅੱਕ ਗਿਆ, ਕਹਿੰਦੇ ਤੇਰੇ ਮੂਹਰੇ ਹੱਥ ਬੰਨੇ, ਉੱਠ ਜਾ ਮੰਮਾ ਦੁਕਾਨ 'ਚ ਉੱਠ ਜਾ। ਪਰ ਮੈਨੂੰ ਫਿਰ ਵੀ ਇੰਨਾ ਪਸੰਦ ਨਹੀਂ ਆਇਆ ਹੈਗਾ।
ਮੰਮਾ,
ਜਿਹੜੀ ਚੀਜ਼ ਮੈਂ ਚਾਹੁੰਦੀ ਸੀ ਉਹ ਚੀਜ਼ ਨਹੀਂ ਮਿਲੀ। ਫਿਰ ਜਦ ਇਹ ਕਾਹਲੀ ਕਰਨ ਲੱਗ ਜਾਂਦੇ ਆ, ਫਿਰ ਮੈਨੂੰ ਲੈਣੀ ਪੈਂਦੀ ਆ। ਇਹਨਾਂ ਕਰਕੇ, ਇਹ ਸ਼ਖਸਾਂ ਕਰਕੇ ਮੈਨੂੰ ਲੈਣੀ ਪੈਂਦੀ ਆ ਜੋ ਪਰ ਮੈਂ ਭਾਲਦੀ ਆ, ਮੇਰੇ ਤੋਂ ਲੈ ਨਹੀਂ ਹੁੰਦਾ ਹੈਗਾ।
ਮੰਮਾ ਜੀ, ਮੇਰੀ ਗੱਲ ਤਾਂ ਸੁਣਾਓ ਨਾ।
ਹਾਂ,
ਇੱਧਰ ਬੰਦ ਕਰੀ, ਮੈਂ ਦੱਸ ਦਵਾਂ।
ਆ ਕਿੰਨਾ ਸੋਹਣਾ ਹੈ।
ਉਹਨੂੰ ਮੇਰੇ ਵਾਲੀ ਗੱਡੀ ਫੜਾਉਣੇ ਆ, ਹਲੇ ਵਿਹਲਾ ਨਾ, ਉਹਨੂੰ ਮੇਰੇ ਵਾਲੀ ਗੱਡੀ।
ਆਓ, ਅੱਜ ਸੰਜੂ ਨਾਲ ਵੀ ਕਿਹਾ ਸੀ ਉਹਨੂੰ, ਕਰਿਆ ਸੀ ਫੋਨ, ਕਹਿੰਦੇ ਜੇ ਕੋਈ ਗੱਡੀ ਹੋਈ ਤਾਂ ਮੈਨੂੰ ਦੱਸੀ। ਜਿਹੜੇ ਉਧਰ ਨਹੀਂ ਭੇਜਣਾ ਹੈਗਾ। ਗਲਤ ਗੱਲ ਸੀ ਉਹਦੀ ਫਿਰ। ਮੋਨੂ ਦੀ ਵੀ ਗਲਤ ਗੱਲ ਆ, ਪਰ ਇਹ ਆਈ ਨਹੀਂ ਕਰਨਾ ਚਾਹੀਦਾ।
ਚਲੇ ਗਿਆ ਜੀ ਡੈਡੀ ਇਹਦਾ, ਉਹ ਮਾਲਕ ਦੇ ਪਿੱਛੇ ਲੜ ਕੇ ਚਲੇ
ਆਹੋ,
ਪਤਾ ਹੈ ਗੱਡੀ ਕੋਈ
ਗਿਆ।
ਹੈਗਾ ਇੱਕ ਸਾਡੇ ਪਿੰਡ ਦਾ।
ਨਹੀਂ, ਨਹੀਂ, ਗੱਡੀ ਹੋਰ ਨੰਬਰ ਪਲੇਟਾਂ ਹੋਰ ਲਾ ਕੇ ਗੇੜਾ ਦੇਣ ਜਾ ਰਹੇ ਸੀ।
ਅੱਛਾ, ਗਲਤ ਉਹ ਜਾਣੀ ਚਲਾਕੀ ਵਾਲਾ ਕਰਤਾ ਕੰਮ।
ਪਕੜੇ ਦਾ ਤਾਂ ਫਿਰ ਤਾਂ ਹੀ ਤਾਂ ਬੋਲਦੇ ਸੀਗੇ। ਇੱਧਰ ਸਮਾਨ ਦੇ ਦਿਓ ਭਾਬੀ ਨੂੰ।
ਵੀਰ ਜੀ, ਡਰਿਲ ਵੀ ਦੇ ਦਿਓ।
ਟਰਾਈ।
ਅੱਜ ਵੀਰ ਜੀ,
ਹਾਂ, ਦੇਖੋ ਗਾਇਸ, ਭੈਣੇ।
ਇਹਨਾਂ ਦੀ ਕੋਈ ਚੀਜ਼ ਹੁੰਦੀ ਵੀ ਆ ਜਿਹੜੀ ਮੈਂ ਲੈਣੀ ਹੁੰਦੀ ਆ।
ਬਾਹਰ ਕਿਹੜੇ ਲਵਾਉਣੇ ਤਾਂ
ਲਵੀ ਭਈਆ, ਲਵੀ ਭਈਆ, ਆਕਸੀ ਤੇ ਬਲੀਚ
ਜਿਹੜੀ ਲੈਣਾ ਉਹ ਚੀਜ਼ ਤਾਂ ਹੁੰਦੀ ਨਹੀਂ।
ਔਖੀ ਆ ਉਹਦੇ ਵੀ ਯਾਰ ਸਿੱਧੀ ਪਈ।
ਕਿੱਥੇ ਪਈ ਆ?
ਆਕਸੀਲਾਈਜ਼।
ਆਕਸੀਲਾਈਜ਼ ਚਾਹੀਦੀ ਆ।
ਉਹ ਤੇ ਵਧੀਆ ਵਾਲੀ।
ਨਾ ਨਾ, ਮੈਂ ਨਹੀਂ ਉਹ ਲੈਣੀ ਹੈਗੀ। ਗਾਂ ਨੂੰ ਤੁਹਾਡੇ ਫਿਰ ਇਹ ਵੀ ਨਹੀਂ ਮਿਲੀ।
ਖੁੱਲੀ ਪਾਪਾ ਦੇ ਦਿਓ ਚਾਹੇ, ਖੁੱਲੀ ਪਾਪਾ ਦੇ ਦਿਓ ਚਾਹੇ।
ਇੱਕ ਵਾਰ ਤੁਸੀਂ ਇੱਕ ਵਾਰ ਕਹਿ ਦਿੰਦੇ ਆ ਚੀਜ਼ ਵੀ ਆਹ ਲੈ ਜਾ ਭਾਬੀ, ਮੁੜ ਕੇ ਨਹੀਂ ਮਿਲਦੀ।
ਫਿਰ ਵਿੱਚ ਮਾਰ ਦੇਣਾ, ਉਹੀ ਚੀਜ਼ ਲੈ ਕੇ ਆਉਣੀ ਹੈ ਕਿ ਅਸੀਂ ਤੇਰੇ ਵੀਰੇ।
ਹਾਂ, ਫਿਰ ਮੈਂ ਨਹੀਂ ਲੈਣੀ ਹੈਗੀ।
ਫਿਰ ਐਂ ਕਰੋ, ਮੈਂਗੋ ਲੈ ਲਓ, ਉਹ ਤੋਂ ਵੀ ਵਧੀਆ।
ਨਾ ਨਾ ਬਈ, ਮੈਂ ਨਹੀਂ ਮੈਂਗੋ, ਨਾ ਮੈਂ ਮੈਂਗੋ ਲੈਣੀ ਆ, ਨਾ ਮੈਂ ਔਰੇਂਜ ਲੈਣੀ ਆ, ਮੈਨੂੰ ਤਾਂ ਆਕਸੀਲਾਈਜ਼ ਚਾਹੀਦੀ ਆ।
ਇਹ ਖੁੱਲੀ ਪਾਪਾ ਦੇ ਦਿਓ, ਗਰੰਟੀ।
ਕ੍ਰੇਯਨ ਜਾਂ ਲਿਕਵਿਡ?
ਕ੍ਰੇਯੌਨਸ ਕਲਰ ਕਿਸ ਤੋਂ ਚਾਹੀਦੇ?
ਇਹ ਤਾਂ ਹੈ ਨਹੀਂ ਸੁਪਰ ਸਟੇ।
ਸੁਪਰ ਸਟੇ
ਉਹਦਾ ਨੇਮ ਸੁਪਰ ਸਟੇ ਆ।
ਮੇਰੀ ਗੱਲ ਸੁਣੋ, ਨੇਮ ਤਾਂ ਹੁੰਦਾ ਹੀ ਹੈ।
ਸੱਜੂ ਸਾਈਡ ਹੋਇਆ।
ਮੰਮਾ, ਤੁਹਾਡੇ ਕੋਲ ਹੈਗੀ ਤਾਂ ਹੈਗੀ ਹੈ ਰੈੱਡ ਕਲਰ
ਤੇ ਕਰੀਮੀ ਮੈਟ।
ਸੱਜੂ, ਸੱਜੂ, ਮੰਮਾ, ਸੱਜੂ ਸਾਈਡ ਨਾ ਕਰੋ।
ਦੀਦੀ, ਚੇ ਪਰੇ ਹੋ ਜਾ ਦੀਦੀ।
ਕਲਰ ਕਿਸ ਤੋਂ ਦੇਖੋਗੇ?
ਮੇਰੇ ਲਾਏ ਹੋਏ ਨਹੀਂ ਵਧੀਆ ਲੱਗਦੇ।
ਥੋੜੀ ਮੈਂ
ਪਾਪਾ, ਸਾਈਡ ਹੋ ਜਾਓ।
ਅਭੀ ਇੰਨੀ ਮੂੰਹ ਤੇ ਨਾ ਵੜ, ਪਿੱਛੇ ਰੱਖ ਥੋੜਾ।
ਮੈਨੂੰ ਨਾ ਸਿਖਾ, हमको मत सिखा बेटे।
ਓਕੇ, ਡਰ ਕੇ ਥੋੜਾ ਥੋੜਾ
ਕਰ ਕੀ ਸਕਦਾ ਸਰ?
ਨਹੀਂ ਕਰਦਾ, ਮੈਂ ਪੱਕਾ ਗਰੰਟੀ।
ਅਪਲਾਈ ਕਰਕੇ ਦੇਖ ਲਓ ਨਾ, ਮਿਰਰ ਤਾਂ ਹੈਗਾ ਹੀ ਹੈ, ਮਿਰਰ।
ਤੁਹਾਡੇ ਲੱਗੀ ਤਾਂ ਹੋਈ ਹੈ।
ਨੈਣਾ ਦੇਵੀ ਉੱਧਰ ਤੂੰ ਵੀ ਗਿਆ ਸੀਗਾ ਨਾਲ ਵੀਰੇ ਉਹਨਾਂ ਦੇ?
ਦਿਖਾਇਓ।
ਮੈਂ ਬਾਹਰ ਲੇਟ ਹੋ ਗਿਆ, ਨਹੀਂ ਮੈਂ ਜਾਣਾ।
ਹੋਰ ਮੈਂ ਤੁਹਾਨੂੰ ਕੀ ਕਿਹਾ?
ਗਿਆ।
ਆਹ ਲੈ ਲੈਣੀ ਆ ਫਿਰ, ਆਹੀ ਮੈਨੂੰ ਤਾਂ ਵਧੀਆ ਲੱਗਦਾ ਹੁੰਦਾ ਫਿਰ ਤਾਂ ਆਹੀ।
ਆ ਲੈ ਲਓ।
ਹਨਾ।
ਇੱਕ ਹੋਰ ਕਲਰ ਦਿਖਾਵਾਂ ਤੁਹਾਨੂੰ?
ਆਹੀ ਹੈ ਨਾ।
ਸੱਜੂ ਸਾਈਡ ਹੋਏ ਨਾ।
ਇੱਕ ਮੰਮਾ ਆ ਪਈਆਂ ਨੇ ਨੌਨ ਡਰਾਈ।
ਉਹ ਨਹੀਂ, ਮੈਨੂੰ ਬ੍ਰਸ਼ ਵਾਲੀਆਂ ਨਹੀਂ ਲੈਣੀਆਂ ਹੈਗੀਆਂ।
ਬ੍ਰਸ਼ ਵਾਲੀ ਨਹੀਂ, ਬ੍ਰਸ਼ ਵਾਲੀ ਨਹੀਂ ਹੈਗੀ, ਆਹ ਵਾਲੀ ਚੀਜ਼ ਤੇ ਦੇਖੋ।
ਨਾ ਆਹ ਲਈਏ ਇਸ ਵਾਰ, ਆਹ ਲੈ ਕੇ ਦੇਖੀਏ।
2 ਮਿੰਟ ਆਈ।
ਵੀਡੀਓ ਗਾਇਸ, मैंने देखो मेरे पापा
ਓਰੀਜਨਲ ਵਾਲੀ।
ਮੇਰੇ ਪਾਪਾ ਡਰਾਈ ਲੈਣ ਲੱਗੇ ਆ।
ਮੈਂ ਤਾਂ ਫ੍ਰੀ ਚ ਲੈ ਕੇ ਜਾਣੀ ਆ, ਮੈਂ ਇਹਨਾਂ ਨੂੰ ਨੈਣਾ ਦੇਵੀ ਕਿਹੜਾ ਬਣਾ ਲਿਆ। ਮੈਂ ਨੈਣਾ ਦੇਵੀ ਲੈਣਾ ਇਹਨਾਂ ਨੂੰ ਸਾਰਿਆਂ ਨੂੰ।
ਇੱਕ ਹੋਰ ਆਉਂਦਾ ਹੁੰਦਾ ਉਹਦਾ, ਮੈਂ ਕੀ ਕਹਿੰਦੇ ਹੁੰਦੇ ਨੇ, ਬੱਚਿਆਂ ਵਾਲਾ ਕੁਛ ਨਾਮ ਆਇਆ ਉਹਦਾ, ਬੇਬੀ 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 ਹੁੰਦਾ ਸੀਗਾ।
ਹਲਕਾ ਜਿਹਾ ਬੇਬੀ ਪਿੰਕ ਹੋਏਗਾ, ਜ਼ਿਆਦਾ ਡਾਰਕ ਨਹੀਂ।
ਹੋਰ ਮੈਂ ਕੀ ਲੈਣਾ ਸੀ?
ਪਾਪਾ ਦੇਖੋ, ਡਰਾਈ ਲੈਣ ਲੱਗ ਗਏ।
100 ਰੁਪੀਸ ਦਾ। ਬਾਕੀ ਜੇ ਕੋਈ ਹੋਰ ਕਲਰ ਐਸੇ ਦੇਖਣਾ, ਈਵਾ ਵਗੈਰਾ ਦਾ ਦੇਖ ਲਓ।
ਇਹ ਵੀ 10 ਰੁਪਏ ਬਾਅਦ ਹੀ ਹੁਣ ਲਵਾਂਗੇ 300, 330, 340 ਲਵਾਂਗੇ ਤੇ 50 ਰੁਪਏ ਚੂੜੇ ਦੇ ਦੇਵਾਂਗੇ।
ਨਹੀਂ, ਇਹ ਰਹਿਣ ਦੋ।
ਮੇਰੇ ਉਹਦੇ ਨਾਲ ਦੁਪੱਟਾ ਕਿਹੜਾ ਲੱਗਿਆ ਰੰਗ ਉਹ ਵੀ ਗ੍ਰੇ ਆ।
ਕਿਹਦੇ ਨਾਲ? ਸੂਟ ਕਿਹੜਾ ਲੱਤਾ? ਰੈਡਿਸ਼, ਡਾਰਕ ਰੈੱਡ ਏਦਾਂ ਰੈੱਡ ਜਿਹਾ ਲੱਤਾ, ਮੈਨੂੰ ਪਤਾ, ਬਰਾਊਨ ਰੈੱਡ ਜਿਹਾ ਲੱਤਾ।
ਦੇਖੋ ਜੀ।
ਕਲਰ ਇਹ ਨਹੀਂ ਵਧੀਆ ਹੋਰ ਨਹੀਂ ਹੈਗੇ ਇਸ ਤੋਂ ਬਿਨਾਂ।
ਗਲਿਟਰ।
ਨਹੀਂ।
ਅਭੀ ਮੇਰੇ ਮੂੰਹ 'ਚ ਹੀ ਪਾ ਲੈ।
ਨਹੀਂ।
ਜਾਣਾ
ਇਹਨਾਂ ਨੇ ਕਹਿ ਦਿੰਦੇ ਨੇ ਵੀ ਆਹ ਲੈ ਲਓ ਤੁਸੀਂ, ਆਹ ਲੈ ਲਓ।
ਆਈ ਸਹੀ ਹੈ। ਗਲਿਟਰ ਆ, ਗਲਿਟਰ ਹੈਗੇ, ਗਲਿਟਰ ਚ ਹੁੰਦੀ ਹੈ।
ਅੱਜ ਤਾਂ ਬਾਹਰ
ਵੀ ਆਹ ਲੈ ਕੇ ਜਾਓ ਭਾਬੀ ਜੀ, ਆਹ
ਜਿਵੇਂ ਆ ਹੈ ਯੈਲੋਇਸ਼ ਜੀ ਇੱਕ ਪਿਓਰ ਵਾਈਟ ਗਲਿਟਰ ਹੁੰਦੀ ਹੈ।
ਇਹ ਵਾਲੇ, ਇਹ ਮਤਲਬ ਯੈਲੋ ਨਹੀਂ ਹੈ, ਹੈ ਸਿਲਵਰ ਹੈ।
ਯੂਜ਼ ਕਰ
ਰਿਵੀਲ ਤੇ ਆ ਜਾਓ, ਕਲਰ ਹੈ ਸਿਲਵਰ।
ਇਹ ਵੀ ਦੇ ਦਿਓ।
ਹਾਂਜੀ ਫਰੈਂਡਸ, ਆਪਾਂ ਹੁਣ ਸੂਟ ਵੀ ਲੈ ਲਿਆ ਆਪਣਾ, ਲਾਈਨਿੰਗ ਵਗੈਰਾ ਸਾਰਾ ਕੁਝ ਲੈ ਲਿਆ।
मैंने अपने लिए ले लिया।
ਤੇ ਜਿੱਦਾਂ ਦਾ ਸੂਟ ਮੈਨੂੰ ਚਾਹੀਦਾ ਸੀ ਉਹ ਨਹੀਂ ਮਿਲਿਆ ਹੈਗਾ, ਜਿਹੜਾ ਕਲਰ ਚਾਹੀਦਾ ਸੀ ਉਹ ਨਹੀਂ ਮਿਲਿਆ ਹੈਗਾ, ਜਿਹੜਾ ਕਲਰ ਮੈਂ ਲੈਣਾ ਚਾਹੁੰਦੀ ਸੀਗੀ ਗ੍ਰੇ। ਚਲੋ ਕੋਈ ਗੱਲ ਨਹੀਂ।
ਆਹ ਖੋਲਦੇ ਆ।
ਤੇ ਮੈਂ ਨਾ ਹੁਣ ਕੀ ਕਹਿੰਦੇ ਹੁੰਦੇ ਨੇ ਉਹ ਕਰਨਾ ਏ, ਕੀ ਕਹਿੰਦੇ ਹੁੰਦੇ ਨੇ ਭਾਈ, ਉਹ ਸਾਂਝੀ ਵੀ ਲੈ ਲਈ ਅਸੀਂ, ਸਾਂਝੀ ਵੀ ਲੈ ਲਈ।
ਉਧਰ
ਸਾਂਝੀ ਅਸੀਂ ਦੂਜੀ ਲਈ ਆ, ਉਹ ਤੁਹਾਨੂੰ ਜਾ ਕੇ ਦਿਖਾਵਾਂਗੇ ਫਿਰ ਵੀ ਕਿਹੜੀ ਲਈ ਆ।
ਇਸ ਵਾਰ ਅਸੀਂ ਡਿਫਰੈਂਟ।
ਹੁਣ ਲੈਣੇ ਆ ਅਸੀਂ ਜੌਂ, ਜੌਂ ਲੈਣੇ ਆ ਤੇ ਜੌਂ ਲੈ ਕੇ ਫਿਰ ਅਸੀਂ ਜਾਵਾਂਗੇ ਘਰ ਨੂੰ। ਸਾਡੇ ਨਾਲ ਤੁਸੀਂ ਬਣੇ ਰਹੋ। ਤੇ ਸ਼ਾਇਦ ਪਾਪਾ ਦੁਖੀ ਹੋ ਗਏ ਮੈਨੂੰ ਸੂਟ ਦਵਾਉਣ ਲੱਗੇ ਤੇ ਮੂੰਹ ਕਾਜਾ ਕਰੀ ਬੈਠੇ। ਮੈਂ ਹੁਣ
ਪਾਪਾ ਦਾ
<laughs> आज आखिरी बार मैं सूट लेने के लिए गया और आगे से नहीं
ਵੀ ਹੁਣ ਲੈ ਕੇ ਆਉਣਾ।
ਆਗੇ ਸੇ ਨਹੀਂ ਜਾਉਂਗੇ।
जाऊंगा, आगे से नहीं जाएंगे।
ਅੱਗੇ ਤੇ ਇਹਨਾਂ ਨੇ ਮੇਰੇ ਅੱਗੇ ਤੋਂ ਨਾ ਮੇਰੇ ਘਰ ਵਾਲੇ ਨੇ ਜਾਣਾ, ਨਾ ਮੇਰੇ ਬੱਚਿਆਂ ਨੇ ਜਾਣਾ, ਠੀਕ ਆ ਜੀ। ਪਰ ਹੁਣ ਮੈਂ ਵੀ ਇਹਨਾਂ ਨਾਲ ਨਹੀਂ ਜਾਂਦੀ, ਹੁਣ ਮੇਰੀਆਂ ਮਿੰਨਤਾਂ ਕਰ ਲੈਣ।
ਮੈਂ ਜਾਇਆ ਕਰੂੰ, ਮੈਂ ਜਾਇਆ ਕਰੂੰਗਾ ਨਾ ਤੁਹਾਡੇ ਨਾਲ।
ਮੈਂ ਨਾ ਮੈਂ ਸਹਿਜ ਨਾਲ ਜਾਣਾ, ਨਾ ਮੈਂ ਇਹਨਾਂ ਨਾਲ ਜਾਣਾ, ਮੈਂ ਇਹਨਾਂ ਨਾਲ ਹੁਣ ਮਿੰਨਤਾਂ ਕਰਿਆ ਕਰਨਗੇ।
ਸੌਰੀ, ਮੈਂ ਜਾਊਂਗੀ, ਮੈਂ ਜਾਊਂਗੀ, ਮੈਂ ਜਾਊਂਗੀ ਪੱਕਾ।
ਹੁਣ ਇਹ ਮਿੰਨਤਾਂ ਕਰਿਆ ਕਰਨਗੇ ਕੱਪੜਿਆਂ ਨੂੰ। ਹੁਣ ਮੈਂ ਇਹਨਾਂ ਨੇ ਮੈਨੂੰ ਦੁਖੀ ਬਹੁਤ ਕੀਤਾ ਕੱਪੜੇ ਲੈਣ ਲੱਗੇ, ਇਹਨਾਂ ਨੇ ਅੱਕ ਕੇ ਉੱਥੇ ਬੈਠੇ। ਇਹਨਾਂ ਨੂੰ ਮੈਂ ਦੱਸੂਗੀ ਪਤਾ ਵੀ ਕਿਵੇਂ ਲੱਗਿਆ ਸਪੈਸ਼ਲ।
ਇਹਦੇ ਲਈ ਸਪੈਸ਼ਲ ਦੁਕਾਨ ਖੁਲਾਉਣੀ ਆ ਜਿਹਦੇ ਵਿੱਚ ਸਪੈਸ਼ਲ ਜਿਵੇਂ ਇਹ ਕਹੂਗੀ ਪਹਿਲਾਂ ਫੋਨ ਕਰ ਦਿਆ ਕਰਨਾ ਦੁਕਾਨ ਵਾਲਿਆਂ ਨੂੰ, ਉੱਕਣ ਬਣਾ ਕੇ ਰੱਖ ਦਿਆ ਕਰਨਗੇ।
ਮੈਂ ਵੀ ਮੈਂ ਨਹੀਂ ਮੈਂ ਹਾਂ ਸੂਟ ਹੋਵੇ। ਪਤਾ ਕੀ ਆ, ਮੈਂ ਚਾਹੁੰਦੀ ਸੀਗੀ ਮੇਰਾ ਨਾ ਇਸ ਵਾਰ ਬਿਲਕੁਲ ਸਿੰਪਲ ਜੀ ਕਢਾਈ ਲੈਣ ਦਾ ਦਿਲ ਕਰਦਾ ਸੀਗਾ ਵੀ ਹਲਕਾ ਫੁਲਕੀ ਜਿਹੀ ਕਢਾਈ ਹੋਵੇ ਜ਼ਿਆਦਾ ਹੈਵੀ ਜਿਹਾ ਲੈਣ ਨੂੰ ਮੇਰਾ ਦਿਲ ਨਹੀਂ ਸੀ ਕਰਦਾ ਹੈਗਾ। ਮੈਂ ਚਾਹੁੰਦੀ ਸੀ ਕਿ ਬਿਲਕੁਲ ਹਲਕੀ ਹਲਕੀ ਮੂਰੀਆਂ ਤੇ ਕਢਾਈ ਹੋਵੇ, ਪੱਲਿਆਂ ਤੇ ਹੋਵੇ, ਗਲੇ ਤੇ ਹੋਵੇ, ਬਾਹਾਂ ਤੇ ਹੋਵੇ, ਬਿਲਕੁਲ ਹਲਕੀ। ਤੇ ਮੈਨੂੰ ਨਾ ਮੈਂ
ਇੱਕ ਗੱਲ ਹੋਰ ਦੱਸਦਾ ਮੈਂ ਤੁਹਾਨੂੰ ਸਾਰਿਆਂ ਨੂੰ, ਜੇ ਕਿਤੇ ਇਹਦੀ ਜਗ੍ਹਾ ਤੇ ਉਹ ਵਿਚਾਰੇ ਦੁਕਾਨ ਵਾਲੇ ਤੇ ਮੈਂ ਹੁੰਦਾ ਨਾ ਵੇਚਣੇ ਵਾਲਾ ਸੂਟ, ਜਾਣੀ ਕਿ ਦਿਖਾਉਣੇ ਵਾਲਾ, ਮੈਂ ਆਪਣੇ ਸਿਰ 'ਚ ਮਿੱਟੀ ਪਾ ਪਾ ਐ ਲਿਟਣਾ ਸੀਗਾ।
ਉਹਨਾਂ ਦਾ ਤਾਂ ਕੰਮ ਹੁੰਦਾ, ਉਹਨਾਂ ਨੇ ਤਾਂ ਦਿਖਾਉਣਾ ਹੀ ਆ।
ਇੰਨਾ ਦੁਖੀ ਕਰਨਾ, ਗੱਲ ਖਤਮ ਆ। ਸੂਟ ਇੱਕ ਲੈਣਾ, ਦੁਖੀ ਇੰਨਾ ਵਿਚਾਰਾ ਉਹ ਪਾਗਲ, ਮੈਂ ਤਾਂ ਪਾਗਲ ਹੋ ਗਿਆ, ਮੈਨੂੰ ਐ ਨਹੀਂ।
ਉਹਨਾਂ ਨੂੰ ਕੋਈ ਫਰਕ ਨਹੀਂ ਪੈਂਦਾ, ਉਹਨਾਂ ਨੇ ਸੂਟ ਦਿਖਾਉਣੇ ਹੁੰਦੇ ਨੇ। ਹੁਣ ਅਗਲੇ ਨੇ ਜਿਹੜਾ ਆਪਾਂ ਪੈਸੇ ਲਾਉਣੇ ਆ, ਸੂਟ ਪਸੰਦ ਆਊਗਾ ਤਾਂ ਹੀ ਬੰਦਾ ਲਊਗਾ, ਬਿਨਾਂ ਪਸੰਦ ਤੋਂ ਲੈਣਾ। ਮੈਂ ਤਾਂ ਹੁਣ ਦੱਸਤਾ, ਮੈਂ ਤੁਹਾਨੂੰ 15-20 ਦਿਨ ਪਹਿਲਾਂ ਦੱਸ ਦਿਆ ਕਰਨਾ, ਮੈਨੂੰ ਬੰਦਿਆਂ ਦੀ ਤਰ੍ਹਾਂ ਨਾ ਉੱਥੇ ਲੈ ਜਾਇਆ ਕਰੋ ਉਹਦੇ ਕੋਲ ਦੋਰਾਹੇ। ਮੈਂ ਆਪਣਾ ਪਲੇਨ ਸੂਟ ਲਿਆ ਕਰੂੰਗੀ, ਜਿਵੇਂ ਦਾ ਮੇਰਾ ਮਨ ਕਰਿਆ ਕਰੂਗਾ ਮੈਂ ਉਵੇਂ ਦੀ ਵਰਕ ਕਰਾਇਆ ਕਰੂੰਗੀ। ਬਸ ਮੈਂ ਹੁਣ ਆਪਣਾ ਕਢਾਈ ਵਾਲੇ ਸੂਟ ਆਪ ਕਰਾਇਆ ਕਰੂੰਗੀ, ਵਰਕ ਕਰਾਇਆ ਕਰਨੇ ਆ। ਤੇ ਉੱਥੇ ਬਹੁਤ ਸੋਹਣਾ ਵਰਕ ਕਰਦੇ ਆ ਦੋਰਾਹੇ, ਹਨਾ। ਤੇ ਉਹ ਸੱਚੀ ਕਹਿ ਰਹੀ ਹਾਂ, ਮੇਰਾ ਮਨ ਦੁਖੀ ਹੋਣ ਲੱਗ ਗਿਆ। ਜਦ ਵੀ ਮੈਂ ਆਉਂਦੀ ਹਾਂ ਨਾ, ਮੈਨੂੰ ਮੇਰੀ ਪਸੰਦ ਦਾ ਸੂਟ ਨਹੀਂ ਮਿਲਦਾ। ਕਲਰ ਮੈਂ ਲੈਣਾ ਸੀ ਮਜੈਂਟਾ ਕਲਰ, ਹਨਾ। ਮਜੈਂਟਾ ਕਲਰ 'ਚ ਇੰਨੇ ਹੈਵੀ ਹੈਵੀ ਸੂਟ ਦਿਖਾਈ ਗਏ, ਹੈਵੀ ਸੂਟ ਮੈਂ ਲੈਣਾ ਨਹੀਂ ਸੀਗਾ। ਤੇ ਮੇਰਾ ਇੱਕ ਮਨ ਸੀਗਾ ਰੈੱਡ ਸੂਟ, ਇੱਕ ਮਜੈਂਟਾ ਸੂਟ।
ਉਹ ਮੇਰਾ ਫੋਨ ਨਹੀਂ ਕਰਾ। ਹੈਲੋ।
ਤੇ ਚਲੋ ਕੋਈ ਗੱਲ ਨਹੀਂ। ਚਲੋ ਜੀ, ਹੁਣ ਤੁਹਾਨੂੰ ਫੇਰ ਮਿਲਦੇ ਆ। ਹੁਣ ਅਸੀਂ ਜੌਂ ਲੈ ਲਈਏ, ਜੌਂ ਲੈ ਕੇ ਫਿਰ ਮਿਲਦੇ ਹਾਂ। ਲਓ ਜੀ ਫਰੈਂਡਸ, ਦੇਖੋ ਜੀ ਤਿਆਰੀਆਂ ਹੋ ਰਹੀਆਂ ਨੇ ਹੁਣ ਤਿਉਹਾਰਾਂ ਦੀਆਂ, ਕਿਉਂਕਿ ਹੁਣ ਤਿਉਹਾਰ ਸ਼ੁਰੂ ਹੋ ਜਾਣੇ, ਹੁਣ ਸਜਣੇ ਧਜਣੇ ਲੱਗ ਜਾਣੇ ਆ ਸ਼ਾਪਸ ਵਗੈਰਾ, ਖੰਨਾ ਸਜੂਗਾ ਐਨ ਪੂਰਾ। ਤੇ ਤੁਹਾਨੂੰ ਕੈਮਰਾ ਖਰਾਬ ਜਿਹਾ ਹੋਇਆ ਪਿਆ, ਮੇਰਾ ਹੱਥ ਨਹੀਂ ਵਿਹਲੇ। ਇੱਕ ਮਿੰਟ ਜੀ, ਹਜੇ ਲੱਗ ਰਹੇ ਨੇ, ਥੋੜੇ ਜਿਹੇ ਲੱਗੇ ਨੇ। ਜਾਨੂੰ ਮੈਂ ਵੀਡੀਓ ਬਣਾਉਣ ਲੱਗੀ, ਜਾਨੂੰ ਉਹ ਨਿਕਲ ਗਏ। ਚਲੋ ਕੋਈ ਗੱਲ ਨਹੀਂ। ਹਾਂਜੀ ਫਰੈਂਡਸ, ਅਸੀਂ ਆ ਗਏ ਜੀ ਖੰਨੇ ਤੋਂ। ਟਾਈਮ ਹੋ ਗਿਆ 9 ਵੱਜ ਗਏ। ਤੇ ਘਰ ਆਉਂਦੇ ਸਾਰ ਇੱਕ ਬਹੁਤ ਬੜਾ ਹੋਇਆ ਕਾਂਡ, ਹਨਾ। ਘਰ ਆਉਂਦੀ ਸਾਰ ਕਾਂਡ ਹੋ ਗਿਆ। ਉਹ ਕਾਂਡ ਕੀ ਹੋਇਆ? ਉਹ ਉਹਦੀ ਵਜ੍ਹਾ ਨਾਲ ਹੋਇਆ।
ਦੇਖੋ ਗਾਇਸ, ਮਿਰਰ ਸਮਝੋ, ਮਿਰਰ।
ਉਹਦੀ ਵਜ੍ਹਾ ਨਾਲ ਹੋਇਆ। ਆ ਹੋਇਆ। ਪਤਾ ਮੈਂ ਇਹਨੂੰ ਜਾਣ ਲੱਗੀ ਕਿਹਾ, ਮੈਂ ਕਿਹਾ ਸਰ ਚਾਬੀ ਚੱਕ ਲਾ। ਇਹਨੇ ਚਾਬੀ ਨਹੀਂ ਚੱਕੀ ਹੈਗੀ, ਆਪਣੀ ਐਨਕ ਚੱਕ ਲਈ, ਚਾਬੀ ਨਹੀਂ ਚੱਕੀ ਹੈਗੀ। ਤੇ ਅਸੀਂ ਚਲੇ ਗਏ। ਮੈਨੂੰ ਇਹ ਹੋ ਗਿਆ ਵੀ ਸਹਿਜ ਨੇ ਚਾਬੀ ਚੱਕ ਲਈ, ਹਨਾ। ਜਦ ਹੁਣ ਆਉਣ ਲੱਗੇ ਘਰੇ ਤੇ ਸਹਿਜ ਦੇ ਪਾਪਾ ਕਹਿੰਦੇ ਲਿਆਓ ਚਾਬੀ ਦਿਓ ਬੱਚਿਓ, ਗੱਡੀ 'ਚ ਰੱਖ ਦਿੰਦੇ ਹੁੰਦੇ ਨੇ। ਤੇ ਕਹਿੰਦੇ ਚਾਬੀ, ਤਾਂ ਦੇਖਿਆ ਚਾਬੀ ਮੈਡਮ ਨੇ ਚੱਕੀ ਹੋਣੀ ਹੈਗੀ। ਤੇ ਜਿਹੜੀ ਸਹਿਜ ਦੇ ਪਾਪਾ ਕੋਲ ਚਾਬੀ ਸੀਗੀ, ਉਹ ਵੀ ਦੂਜੀ ਗੱਡੀ 'ਚ ਸੀਗੀ।
ਉਹ ਡਰਾਈਵਰ ਚ ਰਹਿ ਗਈ।
ਤੇ ਮੈਡਮ ਨੇ ਚਾਬੀ ਨਹੀਂ ਚੱਕੀ ਹੈਗੀ। ਤੇ ਸਾਨੂੰ ਫਿਰ ਕਰਨਾ ਪਿਆ ਕਿ ਜਿੰਦਾ ਬਣਾਉਣਾ ਪਿਆ ਜਿੰਦਾ। ਹੁਣ ਫਿਰ ਸਾਡੇ ਨਾਲ ਦੇ ਗਵਾਂਢੀਆਂ ਇਹਨਾਂ ਨੇ ਪੌੜੀ ਲਾ ਕੇ ਅੰਦਰ ਆ ਕੇ ਫਿਰ ਆਹ ਵਾਲੇ ਇੱਥੇ ਦਾ ਜਿੰਦਾ ਕਟਿੰਗ ਕਰ ਗਏ। ਉਹ ਕਹਿੰਦੇ ਬਾਹਰਲਾ ਰਹਿਣ ਦਿੰਦੇ ਹਾਂ, ਕਿਉਂਕਿ ਇੱਥੇ ਜਿੰਦਾ ਲਾਇਆ ਹੋਇਆ ਸੀਗਾ, ਸਿਰਫ ਇੱਕ ਜਿੰਦਾ ਹੀ ਕਟਿੰਗ ਕਰ ਗਏ। ਫਿਰ ਬਾਕੀ ਇਹਦੇ ਪਾਪਾ ਨੇ ਚਾਬੀ ਕੱਢ ਕੇ ਫਿਰ ਬਾਕੀ ਜਿੰਦੇ ਖੋਲ੍ਹ ਲਏ। ਇਹੋ ਜਿਹੀ ਇਹ ਮੇਰੀ ਮੂਰਖ ਆ ਜਿਹੜੀ, ਫਿਰ ਕਹਿੰਦੀ ਗੁੱਸਾ ਕਰਦੀ ਆ ਵੀ ਤੁਸੀਂ ਮੈਨੂੰ ਕਿਉਂ ਕਹਿੰਦੇ ਆ। ਉਹ ਤਾਂ ਇਹ ਐਨਕ ਲਾਵੇ ਨਾ ਲਾਵੇ, ਅੱਗੇ ਅਸੀਂ ਕਹਿ ਕਹਿ ਕੇ ਥੱਕ ਜਾਂਦੇ ਹਾਂ ਵੀ ਆਪਣੀ ਐਨਕ ਲਾ, ਐਨਕ ਲਾ, ਐਨਕ ਨਹੀਂ ਲਾਉਂਦੀ। ਚਾਬੀ ਭੁੱਲ ਗਈ, ਐਨਕ ਚੱਕ ਲਈ, ਦੇਖ ਲਓ। ਤੇ ਆਪਾਂ ਰੱਖਿਆ ਹੋਇਆ ਹੁਣ ਇੱਥੇ ਦੁੱਧ ਗਰਮ, ਉਹ ਆ ਗਈ ਮੂਰਖ।
ਗਾਇਸ, ਚਲੋ।
ਤੇ ਇੱਥੇ ਹੁਣ ਆਪਾਂ ਰੱਖਿਆ ਹੈ ਜੀ ਦੁੱਧ ਗਰਮ। ਦੁੱਧ ਲੈ ਕੇ ਆਏ ਸੀਗੇ, ਦੁੱਧ ਗਰਮ ਧਰਤਾ। ਸਹਿਜ ਦੇ ਪਾਪਾ ਨੂੰ ਗੇੜਾ ਆ ਗਿਆ ਸੀਗਾ, ਉਹ ਦਿੱਲੀ ਗਏ ਨੇ ਤੇ ਉਹ ਹੁਣ ਚਲੇ ਗਏ ਸਾਨੂੰ ਘਰੇ ਛੱਡ ਕੇ, ਜਿੰਦੇ ਜਿੰਦੇ ਖੁਲ੍ਹਾ ਕੇ, ਹਨਾ। ਨਹੀਂ ਤਾਂ ਵੀ ਬਹੁਤ ਮੁਸ਼ਕਲ ਸੀਗਾ, ਪਰ ਚਲੋ ਸਾਨੂੰ ਸਾਡੇ ਨਾਲ ਗਵਾਂਢੀਆਂ ਕਰਕੇ ਸਰ ਜਾਂਦਾ ਏ। ਤੇ ਅੱਗੇ ਵੀ ਇੱਕ ਵਾਰ ਐਵੇਂ ਹੋ ਗਿਆ ਸੀਗਾ, ਉਦੋਂ ਵੀ ਚਾਬੀ ਅੰਦਰ ਰਹਿ ਗਈ ਸੀਗੀ, ਉਦੋਂ ਅਭਿਜੋਤ ਦੀ ਗਲਤੀ ਸੀਗੀ ਸ਼ਾਇਦ, ਕਿਉਂਕਿ ਇਹ ਚਾਬੀ ਆਪ ਚੱਕਦੇ ਹੁੰਦੇ ਨੇ। ਇਹਨੂੰ ਮੈਂ ਕਿਹਾ ਪਹਿਲਾਂ, ਮੈਂ ਕਿਹਾ ਅਭਿਜੋਤ ਪੁੱਛ ਕੇ ਲੈ ਗਿਆ ਚਾਬੀ। ਫਿਰ ਮੈਂ ਜਦ ਦੇਖ ਲਈ ਵਿੱਚ ਪਈ, ਮੈਂ ਇਹਨੂੰ ਕਿਹਾ, ਮੈਂ ਕਿਹਾ ਸ਼ਾਇਦ ਮੈਂ ਜਿੰਦੇ ਲਾਉਣੀ ਆ, ਤੂੰ ਚਾਬੀ ਚੱਕ, ਕਿਉਂਕਿ ਸਾਡੀ ਜਿਹੜੇ ਲੌਕ ਆ ਨਾ, ਉਹ ਬਿਨਾਂ ਚਾਬੀ ਤੋਂ ਲੱਗ ਜਾਂਦੇ ਨੇ। ਤੇ ਫਿਰ ਇਹਨੇ ਨਹੀਂ ਤਾਂ ਸਾਨੂੰ ਸਾਰੀ ਰਾਤ ਗੱਡੀ 'ਚ ਪਾਉਣਾ ਸੀ, ਅਸੀਂ ਪੈਣਾ, ਵੱਢਣਾ ਤਾਂ ਪੈਣਾ ਹੀ ਸੀਗਾ। ਚਲੋ ਵਢਾ ਕੇ ਹੁਣ ਅੰਦਰ ਆ ਗਏ ਤੇ ਹੁਣ ਆਪਾਂ ਇੱਥੇ ਦੁੱਧ ਗਰਮ ਕਰ ਲਈਏ। ਸੂਟ ਮੈਂ ਲੈ ਆਈ, ਸੂਟ ਮੈਨੂੰ ਲੈ ਤਾਂ ਆਈ, ਚਲੋ ਜਿਹੜੀ ਚੀਜ਼ ਮੈਨੂੰ ਚਾਹੀਦੀ ਸੀ ਨਾ, ਬਟ ਉਹ ਨਹੀਂ ਮਿਲੀ ਹੈਗੀ ਹਨਾ, ਜੋ ਮੈਂ ਚਾਹੁੰਦੀ ਸੀਗੀ। ਇੱਕ ਸਾਡੇ ਪਾਪਾ ਕਾਹਲੀ ਕਰ ਲੈਂਦੇ ਨੇ, ਬਹੁਤ ਕਾਹਲੀ ਕਰ ਲੈਂਦੇ ਨੇ, ਤਾਂ ਇਹ ਕਹਿੰਦੇ ਹੁੰਦੇ ਨੇ 5 ਮਿੰਟ ਦੇ ਵਿੱਚ ਚੀਜ਼ ਲੈ ਲਾ ਹਨਾ। ਹੁਣ ਮੈਨੂੰ ਕਹਿੰਦੇ ਅਸੀਂ ਨਹੀਂ ਤੇਰੇ ਨਾਲ ਜਾਇਆ ਕਰਨਾ ਸਾਰੇ ਜਾਣੇ। ਮੈਂ ਕਿਹਾ ਕੋਈ ਨਾ, ਤੁਹਾਡੇ ਨਾਲ ਮੈਂ ਨਹੀਂ ਜਾਂਦੀ, ਤੁਸੀਂ ਮੇਰੇ ਨਾਲ ਨਾ ਜਾਇਆ ਕਰੋ, ਮੈਂ ਇਕੱਲੀ ਲੈ ਲਿਆ ਕਰੂੰਗੀ, ਕੋਈ ਚੱਕਰ ਨਹੀਂ ਹੈਗਾ। ਤੇ ਬਾਕੀ ਜੀ ਜੇ ਤੁਹਾਨੂੰ ਸਾਡੇ ਵਲੌਗ ਵਧੀਆ ਲੱਗਦੇ ਆ ਤਾਂ ਪਲੀਜ਼ ਪਲੀਜ਼ ਵਲੌਗ ਨੂੰ ਸ਼ੇਅਰ ਜ਼ਰੂਰ ਕਰਦਿਆ ਕਰੋ, ਪਿਆਰ ਜ਼ਰੂਰ ਕਰਿਆ ਕਰੋ, ਵਲੌਗ ਨੂੰ ਫੁੱਲ ਵਾਚ ਜ਼ਰੂਰ ਕਰਿਆ ਕਰੋ। ਤੇ ਅੱਜ ਦੇ ਵਲੌਗ ਦਾ ਹੁਣ ਆਪਾਂ ਇੱਥੇ ਹੀ ਕਰਦੇ ਹਾਂ ਐਂਡ। ਮਿਲਾਂਗੇ ਤੁਹਾਨੂੰ ਕੱਲ੍ਹ ਨਿਊ ਵਲੌਗ ਦੇ ਨਾਲ, ਨਵੀਂ ਸ਼ੁਰੂਆਤ ਦੇ ਨਾਲ। ਓਕੇ ਜੀ, bye bye, good night, take care, sweet dreams, bye bye.